ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਿਲਾਂ ਦੀ ਗੱਚਕ ਬਣਾਵਾਂਗੇ। ਆ ਤਿਲਾਂ ਤਿਲ ਹੈ ਦੋ ਸੌ ਗ੍ਰਾਮ ਤੇ ਆ ਦੋ ਸੌ ਗ੍ਰਾਮ ਖੰਡ ਹੈ ਤੇ ਆਪਾਂ ਗੱਚਕ ਬਣਾਵਾਂਗੇ। ਹੁਣ ਅੱਗ ਪਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਖੰਡ ਪਾਵਾਂਗੇ। ਹੁਣ ਓਨਾ ਆਪਾਂ ਪਾਣੀ ਪਾਵਾਂਗੇ ਜਿੰਨੀ ਖੰਡ ਹੈ। ਜਦੋਂ ਖੰਡ ਗਰਮ ਹੋ ਗਈ, ਉਦੋਂ ਪਾਣੀ ਗਰਮ ਹੋ ਗਿਆ, ਖੰਡ ਖੁਰਨੀ ਸ਼ੁਰੂ ਹੋ ਜੂਗੀ। ਪਹਿਲਾਂ ਆਪਾਂ ਗੁੜ ਵਾਲੀ ਬਣਾਈ ਸੀ, ਹੁਣ ਆਪਾਂ ਖੰਡ ਵਾਲੀ ਬਣਾਵਾਂਗੇ। ਚਾਸਨੀ ਆਪਾਂ ਚੰਗੀ ਤਰ੍ਹਾਂ ਬਣਾਵਾਂਗੇ। ਲਓ, ਪਾਣੀ ਥੋੜ੍ਹਾ ਜਿਹਾ ਵੱਧ ਪੈ ਗਿਆ ਤੇ ਭੁਲੇਖਾ ਲੱਗ ਗਿਆ ਸੀ ਵੀ ਚਾਸਨੀ ਬਣਾਉਣੀ ਹੈ ਤੇ ਬਣਾਉਣੀ ਸੀ ਆਪਾਂ ਗੱਚਕ, ਗੱਚਕ ਵਾਲੀ ਚਾਸਨੀ ਬਣਾਉਣੀ ਸੀ ਤੇ ਖੰਡ ਹੋਰ ਪਾਵਾਂਗੇ। ਚਾਸਨੀ ਆਪਾਂ ਚੰਗੀ ਤਰ੍ਹਾਂ ਇੱਕ ਤਾਰ ਬਣਾਵਾਂਗੇ। ਲਓ, ਆਪਣੀ ਖੰਡ ਖੁਰ ਗਈ ਏ ਤੇ ਆਪਾਂ ਅੱਧਾ ਕੁ ਚਮਚਾ ਘਿਓ ਦਾ ਪਾਵਾਂਗੇ।
ਹਜੇ ਚਾਸਣੀ ਚੰਗੀ ਤਰ੍ਹਾਂ ਬਣੀ ਨਹੀਂ, ਚੰਗੀ ਤਰ੍ਹਾਂ ਬਣਾ ਕੇ ਫਿਰ ਪਾਵਾਂਗੇ। ਲਓ, ਚਾਸਣੀ ਆਪਣੀ ਬਣ ਕੇ ਤਿਆਰ ਹੋ ਗਈ, ਇੱਕ ਤਾਰ ਬਣ ਗਈ ਹੈ। ਤੇ ਹੁਣ ਆਪਾਂ ਤਿਲ ਪਾਵਾਂਗੇ। ਚੰਗੀ ਤਰ੍ਹਾਂ ਰਲਾ ਲਾਂਗੇ। ਲਓ, ਆਪਣੀ ਗੱਚਕ ਬਣ ਗਈ ਹੈ ਤੇ ਆਪਾਂ ਹੁਣ ਲਾਵਾਂਗੇ। ਚੰਗੀ ਤਰ੍ਹਾਂ ਆਪਾਂ ਬਣਾ ਲਈ ਹੈ, ਥਾਲੀ 'ਚ ਪਾਵਾਂਗੇ। ਤਿਲ ਵੀ ਚੰਗੀ ਤਰ੍ਹਾਂ ਰਲ ਗਏ। ਆਪਾਂ ਥਾਲੀ ਨੂੰ ਤੇਲ ਲਾਇਆ ਹੋਇਆ, ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਦਿਆਂਗੇ। ਜਦੋਂ ਠੰਡੀ ਹੋ ਗਈ ਫਿਰ ਤੁਹਾਨੂੰ ਦਿਖਾਵਾਂਗੇ। ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲਈ ਹੈਗੀ। ਲਓ, ਆਪਣੀ ਗੱਚਕ ਬਣ ਗਈ ਹੈ ਤੇ ਹੁਣ ਆਪਾਂ ਆਹ ਥਾਲੀ 'ਚ ਪਾ ਲਾਂਗੇ, ਆ ਇਹਨੂੰ ਪਰਾਤ 'ਚ ਪਾ ਲਾਂਗੇ। ਕਿੰਨੀ ਵਧੀਆ ਬਣੀ ਹੈ ਗੱਚਕ। ਇਹ ਗੋਲ ਪੀਸ ਤਾਂ ਨਹੀਂ ਬਣਿਆ ਸਵਾਰ ਕੇ ਸਾਰਾ, ਤੇ ਇਹਦੇ ਛੋਟੇ ਛੋਟੇ ਆਪਾਂ ਪੀਸ ਕਰ ਲਾਂਗੇ। ਬਹੁਤ ਵਧੀਆ ਬਣੀ ਹੈ ਗੱਚਕ। ਦੋਨੇ ਪਾਸੇ ਦੇਖਿਓ ਕਿੱਡੀ ਵਧੀਆ ਬਣੀ ਹੈ ਖੰਡ ਦੀ ਗੱਚਕ। ਹੁਣ ਆਪਾਂ ਤੋੜ ਦਿੰਨੇ ਆ ਪੀਸ, ਤੁਹਾਨੂੰ ਤੋੜ ਕੇ ਦਿਖਾਉਣੇ ਆ। ਐਡੇ ਐਡੇ ਪੀਸ ਹੋ ਜਾਣਗੇ, ਥੋੜੀ ਜਿਹੀ ਗਰਮ ਹੈ ਥੱਲਿਓਂ। ਇਸ ਤਰ੍ਹਾਂ ਪੀਸ ਹੋ ਗਏ ਸਾਰੇ, ਹੋ ਜਾਣਗੇ।
ਲਓ, ਆਪਣੀ ਗੱਚਕ ਬਣ ਗਈ, ਬਹੁਤ ਵਧੀਆ ਬਣੀ ਹੈ। ਪਰ ਟੋਟੇ ਵੀ ਕਰ ਲਏ ਐ, ਪੀਸ ਤਾਂ ਨਹੀਂ ਬਣੇ, ਟੋਟੇ ਬਣੇ ਐ। ਬਹੁਤ ਵਧੀਆ ਬਣੀ ਹੈ ਗੱਚਕ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।